ਰਿਵਿਊ ਮੀਟਿੰਗ ਕੀਤੀ ਸੀਗੀ, ਜਿਸ ਦੇ ਵਿੱਚ ADGP AGTF, ADGP Counter Intelligence headquarter ਤੋਂ, CP Amritsar, DIG Border Range, DIG Firozpur Range, SSP Tarn Taran, SSP Amritsar ਦਿਹਾਤੀ, ਐਸਐਸਪੀ ਬਟਾਲਾ, ਐਸਐਸਪੀ ਗੁਰਦਾਸਪੁਰ ਅਤੇ ਐਸਐਸਪੀ ਪਠਾਨਕੋਟ ਨੇ ਪਾਰਟਿਸਿਪੇਟ ਕੀਤਾ। ਤੇ ਮੀਟਿੰਗ ਦਾ ਮੇਨ ਮਕਸਦ ਸੀਗਾ ਜਿਹੜੇ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ 20 ਜਨਵਰੀ ਨੂੰ ਸ਼ੁਰੂ ਕੀਤਾ ਗਿਆ ਹੈਗਾ, ਉਸ ਦਾ ਰਿਵਿਊ ਕੀਤਾ ਗਿਆ ਤੇ ਅੱਗੇ ਲਈ ਸਟ੍ਰੈਟਜੀ ਬਣਾਈ ਗਈ। ਤੇ ਖਾਸ ਤੌਰ ਤੇ ਫਿਰ ਬਟਾਲਾ ਡਿਸਟ੍ਰਿਕਟ ਦੇ ਆਫੀਸਰਸ ਨਾਲ, ਐਸਐਚਓਸ ਨਾਲ ਮੈਂ ਸਪੈਸ਼ਲ ਮੀਟਿੰਗ ਕੀਤੀ। ਸੋ ਉਹਨਾਂ ਨਾਲ ਬਟਾਲਾ ਡਿਸਟ੍ਰਿਕਟ ਦੇ ਕ੍ਰਾਈਮ ਨੂੰ ਰਿਵਿਊ ਕੀਤਾ। ਔਰ ਮੈਂ ਦੱਸਣਾ ਚਾਹਾਂਗਾ ਕਿ 20 ਜਨਵਰੀ ਤੋਂ ਜਿਹੜਾ ਕੈਂਪੇਨ ਸ਼ੁਰੂ ਹੋਇਆ ਸੀ, ਉਸ ਦੇ ਵਿੱਚ ਹੁਣ ਤੱਕ 12,275 ਰੇਡਸ ਅਸੀਂ ਕੀਤੇ ਹੈਗੇ। ਅੱਜ 10ਵਾਂ ਦਿਨ ਹੈ ਤੇ 8671 ਜਿਹੜੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ, ਜਿਨ੍ਹਾਂ ਦੇ ਵਿੱਚੋਂ 3721 ਗ੍ਰਿਫਤਾਰੀਆਂ ਹੋਈਆਂ ਤੇ ਸਬਸਟੈਂਟਿਵ ਕੇਸਾਂ ਦੇ ਵਿੱਚ, ਤੇ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈਗਾ ਤੇ ਇੰਟਰੋਗੇਸ਼ਨ ਤੋਂ ਬਾਅਦ 3154 ਬੰਦਿਆਂ ਨੂੰ ਰਿਲੀਜ਼ ਕੀਤਾ ਗਿਆ। ਇਸ ਕੈਂਪੇਨ ਦੇ ਵਿੱਚ ਹੁਣ ਤੱਕ 248 ਪ੍ਰੋਕਲੇਮਡ ਆਫੈਂਡਰ ਅਰੈਸਟ ਕੀਤੇ ਗਏ ਹੈਗੇ, 104 ਫਾਇਰਆਰਮਸ ਸੀਜ਼ ਕੀਤੇ ਗਏ ਹੈਗੇ, 95 ਗੱਡੀਆਂ ਸੀਜ਼ ਕੀਤੀਆਂ ਗਈਆਂ, ਭਾਰੀ ਮਾਤਰਾ ਦੇ ਵਿੱਚ ਹੈਰੋਇਨ ਤੇ ਇਨਫੈਕਟ ਪਿਛਲੇ 2 ਦਿਨਾਂ 'ਚ ਅੰਮ੍ਰਿਤਸਰ ਜ਼ਿਲ੍ਹੇ 'ਚ ਤਕਰੀਬਨ 100 ਕੇਜੀ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇਹਨਾਂ ਦੇ ਸੀਜ਼ਰ ਹੋਏ ਹੈਗੇ। ਇਹ ਜਿਹੜਾ ਆਪਰੇਸ਼ਨ ਅਸੀਂ 20 ਜਨਵਰੀ ਨੂੰ ਲਾਂਚ ਕੀਤਾ ਸੀਗਾ, ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਆਪ ਸਾਡੇ ਨਾਲ ਬ੍ਰੇਨਸਟਾਰਮ ਕਰਨ ਤੋਂ ਬਾਅਦ ਉਹਨਾਂ ਨੇ ਸਟ੍ਰੈਟਜੀ ਬਣਾਈ ਸੀਗੀ। ਕੁਝ ਜਿਹੜੇ ਇੰਪੋਰਟੈਂਟ ਕੇਸਾਂ ਦੇ ਵਿੱਚ ਉਹਨਾਂ ਨੇ ਕ੍ਰਾਈਮ ਨੂੰ ਟਰੈਕ ਕੀਤਾ, ਰੈਗੂਲਰ ਅਪਡੇਟਸ ਲਈਆਂ ਤੇ ਉਸ ਤੋਂ ਬਾਅਦ ਸੀਐਮ ਸਾਹਿਬ ਦੇ ਨਾਲ ਬਹਿ ਕੇ ਇੱਕ ਸਟ੍ਰੈਟਜੀ ਬਣੀ ਕਿ ਕ੍ਰਾਈਮ ਨੂੰ ਇੱਕ ਓਵਰਆਲ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ, ਗੈਂਗਸਟਰਸ ਦਾ ਜਿਹੜਾ ਇਕੋਸਿਸਟਮ ਹੈ, ਉਸ ਨੂੰ ਡਿਮੋਲਿਸ਼ ਕੀਤਾ ਜਾਏ, ਉਸ ਨੂੰ ਪਹਿਲੇ ਆਇਡੈਂਟੀਫਾਈ ਕਰਕੇ ਉਸ ਨੂੰ ਡਿਮੋਲਿਸ਼ ਕੀਤਾ ਜਾਏ। ਇਸ ਦੇ ਵਿੱਚ ਜਦੋਂ ਅਸੀਂ ਇਕੋਸਿਸਟਮ ਦੀ ਗੱਲ ਕਰਦੇ ਹਾਂ ਵੀ ਇਹਨਾਂ ਦੇ criminal operations, financing, logistics, safe houses, weapon supply chains, communication networks, ਇਸ ਦੇ ਵਿੱਚ ਜਿੰਨੇ ਵੀ ਜਿਹੜੇ ਲੋਕ ਇਨਵੋਲਵ ਹੈਗੇ, ਸਾਰਿਆਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ, ਨੈਟਵਰਕਸ ਨੂੰ ਮੈਪ ਕਰਕੇ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਕੀਤਾ ਜਾਊਗਾ ਜੀ। ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਇਹ ਬਹੁਤ ਸਾਰੇ ਰਿਊਮਰਸ ਜਿਹੜੇ ਸਰਕੂਲੇਟ ਕਰ ਰਹੇ ਹੈਗੇ, ਇਹ ਸਾਡਾ ਆਪਰੇਸ਼ਨ ਬਿਲਕੁਲ ਲਾਫੁਲ ਤੇ ਲੀਗਲ ਹੈ। ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਵਾਂਟਡ ਕ੍ਰਿਮੀਨਲਸ ਦੀ ਅਰੈਸਟ ਲਈ ਜਿਹੜੇ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਅਦਰਵਾਈਜ਼ ਇਹ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਪੁਲਿਸ ਨੂੰ। ਮੈਂ ਇਨਫੈਕਟ ਈਵਨ ਕਿਹਾ ਸੀਗਾ, ਜਿਹੜੇ ਕ੍ਰਾਈਮ ਦੇ ਵਿੱਚ ਵੀ ਇਨਵੋਲਵ ਹੈ, ਮੈਂ ਕਹਾਂਗਾ ਤੁਸੀਂ ਸਰੈਂਡਰ ਕਰੋ, ਮੇਨ ਸਟ੍ਰੀਮ 'ਚ ਆਓ, ਅਸੀਂ ਤੁਹਾਡੇ ਨਾਲ within parameters of law lenient ਵੀ ਲਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਸਰੈਂਡਰ ਕਰਦੇ ਆ, ਪੁਲਿਸ ਦੇ ਕੋਲ ਆਉਂਦੇ ਆ, ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਸ਼ਾਮਿਲ ਕੀਤਾ ਜਾਏ।
ਕ੍ਰਿਮੀਨਲ ਦੀ ਸੁਸਾਇਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਜਿਹੜਾ ਕੋਈ ਗੈਂਗਸਟਰ ਹੈ, ਤੁਸੀਂ ਦੇਖਿਆ ਹੋਣਾ, ਅਸੀਂ ਭਾਰਤ ਦਾ ਕੋਨਾ ਨਹੀਂ ਛੱਡਿਆ। ਕਿ ਪਿਛਲੇ ਸਾਡੇ ਕੇਸਸ ਹੋਏ ਸੀਗੇ, ਅਸੀਂ ਰਾਏਪੁਰ ਤੋਂ ਫੜ ਕੇ ਬੰਦੇ ਲਿਆਂਦੇ, ਅਸੀਂ ਕਲਕੱਤਾ ਤੋਂ ਫੜ ਕੇ ਬੰਦੇ ਲਿਆਂਦੇ। ਅਸੀਂ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ, ਭਾਰਤ ਤੋਂ ਬਾਹਰ ਵੀ ਜੇ ਕੋਈ ਕ੍ਰਾਈਮ ਕਰੂਗਾ, ਉਸ ਨੂੰ ਲੈ ਕੇ ਆਵਾਂਗੇ, ਉਸ ਨੂੰ ਲਾਅ ਜਿਹੜਾ ਹੈਗਾ ਉਹ ਫੇਸ ਕਰਨਾ ਪਏਗਾ। ਅਸੀਂ ਇੱਕ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਇੱਕ ਆਫਟੈਕ, ਜਿਹੜੀ Overseas Fugitive Tracking and Extradition Cell ਬਣਾਇਆ ਹੈਗਾ, ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨਾਲ, ਫੋਰਨ ਪੁਲਿਸ ਏਜੰਸੀਜ਼ ਨਾਲ ਬਿਹਤਰ ਤਾਲਮੇਲ ਕਰਕੇ ਡਿਸਟ੍ਰਿਕਟਸ ਤੋਂ ਪ੍ਰਪੋਜ਼ਲਸ ਜਿਹੜੇ ਉਹ ਮੰਗਵਾ ਕੇ ਇਹਨਾਂ ਦੀ ਐਕਸਟ੍ਰੈਡੀਸ਼ਨਸ ਨੂੰ ਫਾਸਟ ਟਰੈਕ ਕੀਤਾ ਜਾਊਗਾ। ਫਸਟ ਫੇਜ਼ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ 60 ਇੰਡੀਵਿਜੂਅਲਸ ਨੂੰ ਆਇਡੈਂਟੀਫਾਈ ਕੀਤਾ ਹੈਗਾ ਜਿਹੜੇ ਬਾਹਰ ਬੈਠੇ ਹੈਗੇ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹ ਆਪਣੇ ਯੂਥ ਨੂੰ ਅਲਿਓਰ ਕਰਦੇ ਹੈ, ਉਹਨਾਂ ਨੂੰ ਬਹੁਤ ਘੱਟ ਪੈਸੇ ਦੇ ਕੇ ਉਹਨਾਂ ਤੋਂ ਕ੍ਰਾਈਮ ਕਰਵਾਉਂਦੇ ਆ ਤੇ ਆਪ ਮਹਿਫੂਜ਼ ਬੈਠੇ ਹੈ। ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਇਹ ਬਿਲਕੁਲ ਵੀ ਇਹਨਾਂ ਦੇ ਜਿਹੜੇ ਫੇਕ ਜਿਹੜੇ ਹੈ ਹੋਪਸ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਸੈੱਟ ਕਰਾ ਦਾਂਗੇ ਤੇ ਤੁਸੀਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਕਰ ਜਾਂਦੇ ਹੋ। ਸੋ ਤੁਸੀਂ ਕ੍ਰਾਈਮ ਤੋਂ ਦੂਰ ਰਹੋ, ਇੱਕ ਪ੍ਰੋਡਕਟਿਵ EMPLOYMENT, development oriented ਕੰਮ ਜਿਹੜੇ ਹੈਗੇ ਉਹਨਾਂ ਤੇ ਜਾਓ। ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਸ਼ੁਰੂ ਕੀਤੀ ਹੈਗੀ, 93946 93946। ਇਸ ਤੇ ਜੇ ਕੋਈ ਇਨਫੋਰਮੇਸ਼ਨ ਦਊਗਾ, ਉਹਦੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਊਗੀ ਤੇ ਉਸ ਸਟੈਪ ਤੇ ਐਕਸ਼ਨ ਕੀਤਾ ਜਾਊਗਾ। ਮੈਂ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਕੋਈ ਵੀ ਗੈਂਗਸਟਰ ਕ੍ਰਾਈਮ ਬਾਰੇ, ਆਰਗੇਨਾਈਜ਼ਡ ਕ੍ਰਾਈਮ ਬਾਰੇ ਕੋਈ ਇਨਫੋਰਮੇਸ਼ਨ ਹੁੰਦੀ ਹੈ, ਸਾਡੀ ਇਸ ਹੈਲਪਲਾਈਨ ਤੇ ਤੁਸੀਂ ਇਨਫੋਰਮੇਸ਼ਨ ਦਿਓ। ਇਹ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ 10 ਕਰੋੜ ਸਾਡੇ ਰਿਵਾਰਡ ਹੈਡ ਦੇ ਵਿੱਚ ਇਸ ਸਾਲ ਐਲੋਕੇਟ ਕੀਤੇ ਹੈ, ਦੋਵੇਂ ਡਰੱਗਸ ਲਈ ਤੇ ਆਰਗੇਨਾਈਜ਼ਡ ਕ੍ਰਾਈਮ ਬਾਰੇ ਜੇ ਕੋਈ ਇਨਫੋਰਮੇਸ਼ਨ ਦਿੰਦਾ ਹੈ। 60,000 ਪਰ ਕੇਜੀ ਆਫ ਹੈਰੋਇਨ, ਇਹਦੇ ਵਿੱਚ ਪਬਲਿਕ ਦੇ ਲੋਕ, ਜਿਵੇਂ ਪਿੱਛੇ ਅੰਮ੍ਰਿਤਸਰ ਚ ਵੀਡੀਸੀ ਨੇ ਸਾਨੂੰ ਇਤਲਾ ਦਿੱਤੀ ਸੀਗੀ, ਤੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ, ਜਿਹੜੇ ਪੁਲਿਸ ਦੇ ਅਫਸਰ ਹੈਗੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ। 40,000 ਪਰ ਕੇਜੀ ਜਿਹੜਾ ਸੋਰਸ ਨੂੰ ਜਿਹੜੇ ਇਨਫੋਰਮੇਸ਼ਨ ਦੇਗਾ ਤੇ 20,000 ਪਰ ਕੇਜੀ ਜਿਹੜੇ ਇਨਵੈਸਟੀਗੇਟਿੰਗ ਆਫੀਸਰ ਹੈ ਉਹਨਾਂ ਨੂੰ ਰਿਵਾਰਡ ਮਿਲੂਗਾ। ਜਿੱਥੇ ਕਿਤੇ ਕੋਈ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ, ਉਹਦਾ ਵੀ ਪਰ ਫ੍ਰੀਜ਼ਿੰਗ ਆਰਡਰ 20,000 ਦਾ ਕੈਸ਼ ਰਿਵਾਰਡ ਆਈਓ ਲਈ ਹੈਗਾ ਤੇ ਹਰ ਚੀਜ਼ ਲਈ ਜਿਹੜਾ ਹੈਗਾ ਰਿਵਾਰਡ ਹੈਗਾ। ਸਾਡਾ ਫੋਕਸ ਰਹੂਗਾ ਕਿ ਕ੍ਰਿਮੀਨਲ ਫਾਈਨੈਂਸਿੰਗ ਨੂੰ ਆਇਡੈਂਟੀਫਾਈ ਕੀਤਾ ਜਾਵੇ, ਜਿਹੜੇ ਨਵੇਂ ਬੀਐਨਐਸਐਸ ਦੇ ਵਿੱਚ ਸੈਕਸ਼ਨ 107, ਅਦਰ ਯੂਏਪੀਏ ਦੇ ਵਿੱਚ 25 ਸੈਕਸ਼ਨ ਹੈਗਾ, ਐਨਡੀਪੀਐਸ ਦੇ ਵਿੱਚ 68F ਹੈਗਾ, ਤਾਂ ਫ੍ਰੀਜ਼ਿੰਗ ਆਫ ਪ੍ਰਾਪਰਟੀ ਜਿਹੜੀ ਪ੍ਰੋਸੀਡਸ ਆਫ ਕ੍ਰਾਈਮ ਹੈ ਜਾਂ ਕ੍ਰਿਮੀਨਲ ਫਾਈਨੈਂਸਿੰਗ ਹੈ, ਉਸ ਤੇ ਵਿਸ਼ੇਸ਼ ਧਿਆਨ ਦਿੱਤਾ ਜਾਊਗਾ। ਜਿਹੜੇ ਇਲੀਗਲ ਟਰੈਵਲ ਨੈਟਵਰਕਸ ਹੈਗੇ, ਜਿਹੜੇ ਇਹਨਾਂ ਨੂੰ ਕ੍ਰਿਮੀਨਲਸ ਨੂੰ ਬਾਹਰ ਭੇਜਦੇ ਆ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਸੋ ਓਵਰਆਲ ਜਿਹੜੀ ਇਹ ਸਾਡੀ ਸਟ੍ਰੈਟਜੀ ਹੈਗੀ ਕਿ ਪੰਜਾਬ ਦੇ ਵਿੱਚ ਅਸੀਂ ਗੈਂਗਸਟਰਸ ਕ੍ਰਾਈਮ ਨੂੰ ਅਸੀਂ ਬਿਲਕੁਲ ਜੜ ਤੋਂ ਖਤਮ ਕਰ ਦਾਂਗੇ। ਪੰਜਾਬ ਦੇ ਵਿੱਚ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ। ਅਸੀਂ ਗੈਂਗਸਟਰਸ ਨੂੰ ਦੇਸ਼ ਦੇ ਕੋਨੇ-ਕੋਨੇ ਤੱਕ ਅਸੀਂ ਟਰੈਕ ਕਰਾਂਗੇ, ਉਹਨਾਂ ਨੂੰ ਫੜ ਕੇ ਲਾਵਾਂਗੇ। Thank you very much and we are open to questions.
Sir, ਇਹ ਤੇ ਦੇਸ਼ ਦੇ ਅੰਦਰ ਦੀ ਗੱਲ ਤੁਸੀਂ ਕਰ ਰਹੇ ਹੋ। ਜਿਹੜੇ ਵਿਦੇਸ਼ 'ਚ ਬੈਠੇ ਕਾਲਾਂ ਕਰ ਰਹੇ ਨੇ, ਉਹਨਾਂ ਨੂੰ ਕੀ ਆਪਾਂ ਨੱਥ ਨਹੀਂ ਪਾ ਰਹੇ ਹਾਲ ਤੱਕ? ਕਿਉਂਕਿ ਬਟਾਲਾ ਦੇ ਵਿੱਚ ਬਹੁਤ ਮਸ਼ਹੂਰ ਹੈ ਡੌਨੀ ਬੱਲ ਦੀਆਂ ਕਾਲਸ ਆਉਂਦੀਆਂ ਨੇ ਸਾਰਿਆਂ ਨੂੰ ਜ਼ਿਆਦਾਤਰ।
ਦੇਖੋ, ਐਸਾ ਇੱਕ ਤਾਂ ਮੈਂ ਜ਼ਰੂਰ ਕਹਾਂਗਾ ਮੈਂ ਵੀ ਕ੍ਰਿਮੀਨਲ ਨੂੰ ਗਲੋਰੀਫਾਈ ਨਾ ਕੀਤਾ ਜਾਵੇ, ਸੋਸ਼ਲ ਮੀਡੀਆ ਤੇ ਵੀ ਨਾ ਕੀਤਾ ਜਾਵੇ। ਇੱਥੇ ਜਿਹੜੇ ਬੰਦੇ ਕਾਲ ਕਰਦੇ ਆ, ਇਨਫੈਕਟ ਸਾਡੀ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ, ਅਸੀਂ ਟਾਰਗੇਟ ਹਾਰਡਨਿੰਗ ਕਰਦੇ ਆ, ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜੀ ਕਾਲ ਹੈਗੀ ਉਸ ਨੂੰ ਟਰੇਸ ਕਰਦੇ ਆ, ਜਿਹੜੇ ਉਹਨਾਂ ਦੇ ਲੋਕਲ ਐਸੋਸੀਏਟਸ ਹੈਗੇ ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਂਦਾ ਹੈ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਕੋਈ ਵੀ ਕਾਲ ਤੁਹਾਡੇ ਕੋਲ ਆਉਂਦੀ ਹੈ, ਤੁਸੀਂ ਇਮੀਡੀਏਟਲੀ ਸਾਨੂੰ ਦੱਸੋ, ਸਾਡੀ ਹੈਲਪਲਾਈਨ ਤੇ ਦੱਸੋ ਤੇ ਉਸ ਤੇ ਅਸੀਂ ਬਹੁਤ ਕਾਰਗਰ ਕਾਰਵਾਈ ਕਰਾਂਗੇ।
ਸਰ, ਉਹ ਤਾਂ ਦੱਸ ਰਹੇ ਨੇ ਜੀ, ਲੇਕਿਨ ਹੁੰਦਾ ਕੀ ਹੈ ਕਿ ਜਦੋਂ ਕਾਲਸ ਆਉਂਦੀਆਂ ਤਾਂ ਉਹ ਬੰਦਾ ਡਾਇਰੈਕਟਲੀ ਕਹਿੰਦਾ ਹੈਗਾ ਕਿ ਜੀ ਮੈਂ ਜਿਹਨੂੰ ਜਾ ਕੇ ਮੇਰਾ ਨੰਬਰ ਸੁਣਾਣਾ ਸੁਣਾ ਦੇ, ਜਿਹਨੂੰ ਜਾ ਕੇ ਮੇਰੀ ਕਾਲ ਸੁਣਾਣੀ ਸੁਣਾ ਦੇ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਇਸ ਤਰ੍ਹਾਂ ਦੇ ਬੰਦਿਆਂ ਨੂੰ ਅਸੀਂ ਬਾਹਰੋਂ ਲੈ ਕੇ ਆਵਾਂਗੇ। ਸਾਡੇ ਕਾਫੀ ਸਕਸੈਸ ਮਿਲੇ ਹੈਗੇ। ਸੋ ਸਾਡਾ ਇਸੇ ਲਈ ਅਸੀਂ ਆਫ ਟੈਕ ਸੈੱਟ ਕੀਤਾ ਹੈ ਕਿ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈ, ਇਹਨਾਂ ਨੂੰ ਦੇਸ਼ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਉਹ ਲਾਅ ਨੂੰ ਫੇਸ ਕਰ ਸਕਣ।
ਸਰ, ਪੰਜਾਬ ਦੇ ਵਿੱਚ ਤੇ ਐਕਸਟੋਰਸ਼ਨਸ, ਕੈਨੇਡਾ ਸਰੀ ਦੇ ਵਿੱਚ ਵੀ ਇਹੋ ਜਿਹੇ ਕੇਸਿਸ ਬਹੁਤ ਸਾਹਮਣੇ ਆ ਰਹੇ ਨੇ ਲਗਾਤਾਰ। ਇਹ ਦੋਵਾਂ ਦੀ ਇੰਟਰਕਨੈਕਸ਼ਨਸ ਹੈ ਕਿਉਂਕਿ ਉੱਥੇ ਵੀ ਪੰਜਾਬੀ
Yes, you are right. In fact ਇਹਦੀ ਜਿਹੜੀ ਬੈਕਗ੍ਰਾਉਂਡ ਹੈਗੀ ਕਿ ਜਿਹੜੀ ਸਾਡੀ ਜੀਓਗ੍ਰਾਫਿਕਲ ਲੋਕੇਸ਼ਨ ਹੈ, ਕਿਉਂਕਿ ਗੈਂਗਸਟਰ ਕੁਝ ਪਾਕਿਸਤਾਨ ਦੇ ਵਿੱਚ ਵੀ ਬੈਠੇ ਹੈ, ਪਾਕਿਸਤਾਨ ਦੀ ਆਈਐਸਆਈ ਨੂੰ ਪੂਰੀ ਤਰ੍ਹਾਂ ਇਸ ਦੀ ਜਿਹੜੀ ਉਹ ਸਪੋਰਟ ਕਰਦੀ ਹੈ ਤੇ ਜਿਹੜੇ ਡਾਇਸਪੋਰਾ ਦੇ ਵਿੱਚ ਇਸ ਤਰ੍ਹਾਂ ਦੇ ਐਲੀਮੈਂਟਸ ਬਾਹਰ ਬੈਠੇ ਹੈਗੇ, ਉਹ ਸਾਡੇ ਯੂਥ ਨੂੰ ਬਰਗਲਾ ਲੈਂਦੇ ਆ ਤੇ ਜਿਹੜਾ ਲੋਕਲ ਯੂਥ ਹੈ, ਦੇਖੋ, ਐਗਜ਼ੀਕਿਊਟ ਉਹਨਾਂ ਤੋਂ ਕਰਾਉਂਦੇ ਆ। ਸੋ ਮੈਂ ਅਗੇਨ ਕਹਾਂਗਾ ਕਿ ਇਹ ਇੱਕ ਤਰ੍ਹਾਂ ਦੀ ਪ੍ਰੋਕਸੀ ਵਾਰ ਹੈ ਜਿਹੜੀ ਪੰਜਾਬ ਲੜ ਰਿਹਾ।
ਸਰ, ਇਹਨੂੰ ਕਿੱਦਾਂ ਇਸ ਚੀਜ਼ ਨੂੰ ਕੰਪੀਟ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਕੈਨੇਡਾ ਦੇ ਵਿੱਚ ਸਰੀ ਦੇ ਕਹਿ ਰਹੇ ਕਿ ਸ਼ਾਇਦ ਕੰਡੀਸ਼ਨਸ ਹੀ ਓਵਰਆਲ ਖਤਮ ਹੋ ਚੁੱਕੀਆਂ, ਉਹਨਾਂ ਨੇ ਹੱਥ ਹੀ ਖੜੇ ਕਰਤੇ ਕੰਡੀਸ਼ਨਸ।
ਤੇ ਦੇਖੋ ਜੀ, ਅਸੀਂ ਤੇ ਇਸ ਤੇ ਨੱਥ ਪਾਵਾਂਗੇ। ਸਾਨੂੰ ਬਹੁਤ ਸਕਸੈਸਸ ਮਿਲੇ ਹੈ। ਇਨਫੈਕਟ ਬਟਾਲਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਕੇਸ ਜਿਹੜਾ ਸਾਡਾ ਅਨਟ੍ਰੇਸਡ ਨਹੀਂ ਹੈ। ਅਸੀਂ ਸਾਰੇ ਕੇਸਾਂ ਨੂੰ ਟਰੇਸ ਕੀਤਾ ਹੈ। ਸਾਨੂੰ ਤੁਹਾਡਾ ਸਹਿਯੋਗ ਚਾਹੀਦਾ, ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ ਤੇ ਅਸੀਂ ਜੜ ਤੋਂ, ਤੁਸੀਂ ਦੇਖੋਗੇ, ਇਹ ਗੈਂਗਸਟਰਵਾਦ ਨੂੰ ਖਤਮ ਕਰਾਂਗੇ।
ਸੋ ਸਰ, ਆਫਟਰ ਮਿਸ਼ਨ ਸਿੰਦੂਰ ਜਿਹੜਾ ਹੈ ਕਿ ਅਕ੍ਰੋਸ ਬਾਰਡਰ ਜਿਹੜੀ ਹੈ ਡਰੋਨ ਐਕਟੀਵਿਟੀ, ਉਹ ਕਾਫੀ ਜ਼ਿਆਦਾ ਵਧੀ ਔਰ ਦੇਖਣ ਚ ਆਇਆ ਕਿ ਜਿਹੜੀ ਬਾਰਡਰ ਡਿਸਟ੍ਰਿਕਟ, ਖਾਸ ਤੌਰ ਤੇ ਗੁਰਦਾਸਪੁਰ ਦੀ ਗੱਲ ਹੈ ਜਾਂ ਅੰਮ੍ਰਿਤਸਰ, ਪਠਾਨਕੋਟ ਤੱਕ ਜਿਹੜੇ ਨੇ ਵੈਪਨਸ ਰਿਕਵਰੀਆਂ ਹਾਲੇ ਕਿ ਵੱਡੇ ਪੱਧਰ ਤੇ ਹੋ ਰਹੀਆਂ ਨੇ। ਪਰ ਤੁਹਾਨੂੰ ਲੱਗਦਾ ਹੈ ਕਿ ਇਸ ਚੀਜ਼ ਬਾਰੇ ਜਿਹੜਾ ਐਂਟੀ ਡਰੋਨ ਸਿਸਟਮ ਜਿਸ ਤਰ੍ਹਾਂ ਪਹਿਲੇ ਆਰਮੀ ਵੱਲੋਂ ਜਿਸ ਤਰ੍ਹਾਂ ਯੂਜ਼ ਕੀਤਾ ਜਾਂਦਾ ਸੀ, ਉਹਦੀ ਜ਼ਰੂਰਤ ਹੈ? ਕਿਉਂਕਿ ਹੁਣ ਡ੍ਰੌਪਿੰਗ ਜਿਹੜੀ ਹੋ ਰਹੀ ਹੈ, ਉਹ ਵਿਲੇਜ ਦੇ ਅੰਦਰ ਤੱਕ ਆ ਕੇ ਹੋ ਰਹੀ ਹੈ। ਇਸ ਚੀਜ਼ ਬਾਰੇ ਕੀ?
ਤੇ ਇੱਕ ਚੀਜ਼ ਤਾਂ ਮੈਂ ਖੁੱਲ੍ਹ ਕੇ ਕਹਾਂਗਾ ਕਿ ਮੈਂ ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ ਦੀ ਪ੍ਰੈਸ ਦੀ ਸਿਫਤ ਕਰਦਾ ਕਿ ਤੁਹਾਡੀ ਜਿਹੜੀ ਨੌਲੇਜ ਹੈਗੀ ਉਹ ਬਿਲਕੁਲ ਅਪ ਟੂ ਡੇਟ ਹੈ ਤੇ ਤੁਸੀਂ ਬਹੁਤ ਸਹੀ ਗੱਲ ਦੱਸੀ ਹੈ। We are aware of this challenge. There has been a multifold increase in Pakistan's activities after Op Sindoor. So technically, Punjab ਇਕੱਲਾ ਸੂਬਾ ਹੈਗਾ ਦੇਸ਼ ਦੇ ਵਿੱਚ ਜਿਸ ਨੇ ਐਂਟੀ ਡਰੋਨ ਸਿਸਟਮਸ ਜਿਨ੍ਹਾਂ ਨੇ ਇੰਸਟਾਲ ਕੀਤੇ ਹੈਗੇ। BSF ਨਾਲ ਪੰਜਾਬ ਪੁਲਿਸ ਦਾ ਬਹੁਤ ਚੰਗਾ ਤਾਲਮੇਲ ਹੈ। ਅਸੀਂ ਇਕੱਠੇ, ਆਰਮੀ ਦੇ ਨਾਲ ਸਾਡਾ ਚੰਗਾ ਤਾਲਮੇਲ ਹੈ। ਸੋ ਹਜੇ ਵੀ ਐਜ਼ we are speaking ਉਹ ਨਵੇਂ ਐਂਟੀ ਡਰੋਨ ਸਿਸਟਮਸ ਦੇ ਯੂਜ਼ਰ ਟ੍ਰਾਇਲਸ ਚੱਲ ਰਹੇ ਹੈਗੇ। BSF ਵੀ ਕਰ ਰਹੀ ਹੈ, ਪੰਜਾਬ ਪੁਲਿਸ ਵੀ ਕਰ ਰਹੀ ਹੈ। ਸੋ ਇਹ ਜਿਹੜੀ ADS ਦੀ ਪੈਨੀਟ੍ਰੇਸ਼ਨ ਵਧਾਈ ਜਾਊਗੀ। ਮੈਂ ਦੱਸਣਾ ਚਾਹਾਂਗਾ, ਇਨਫੈਕਟ ਮੈਂ ਹਜੇ ਮੀਡੀਆ 'ਚ ਨਹੀਂ ਆਇਆ, ਤਾਂ I am breaking the news from here, later ਆਪਣੇ DI ਸਾਹਿਬ ਦੱਸ ਦੇਣਗੇ ਕਿ ਸਾਡੇ 51 kg, ਉਹਨਾਂ ਨੂੰ SSP Amritsar rural ਨੂੰ ਕਹਿੰਦੀ ਬੁਲਾ ਲਓ, ਸੁਹੇਲ ਉਹਨਾਂ ਨੂੰ ਦੀ, ਜਿਹੜੀ ਕੱਲ ਲੇਟ ਨਾਈਟ ਅੰਮ੍ਰਿਤਸਰ ਰੂਰਲ ਦੇ ਵਿੱਚ ਹੋਈ ਹੈ। ਤੋ ਇਹ ਬਹੁਤ ਹੈਵੀ ਰਿਕਵਰੀ ਜਿਹੜੀ ਹੈਰੋਇਨ ਦੀ ਅੰਮ੍ਰਿਤਸਰ ਰੂਰਲ ਦੇ ਇਹਨਾਂ ਨੇ ਜਿਹੜੇ ਬੰਦੇ, ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਹੈ, ਉਹਨਾਂ ਦੇ ਹੈਂਡਲਰਸ ਪਾਕਿਸਤਾਨ ਦੇ ਵਿੱਚ ਬੈਠੇ ਸੀ। ਇੱਕ ਟੈਕਨੀਕਲ ਤਰੀਕੇ ਨਾਲ ਆਪਰੇਟ ਕਰਦੇ ਹੋਏ ਇੱਕ ਬਹੁਤ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਪ੍ਰਾਪਤ ਹੋਈ।
ਸੋ ਸਰ, ਯੂਥ ਡਿਸਟਰੈਕਟ ਹੋ ਰਿਹਾ, ਜਿਸ ਤਰ੍ਹਾਂ ਤੁਸੀਂ ਵੀ ਪਹਿਲੇ ਸਮੇਂ 'ਚ ਦੱਸਿਆ ਸੀਗਾ, ਖਾਸ ਤੌਰ ਤੇ ਪਠਾਨਕੋਟ ਤੋਂ 15 ਤੋਂ 16 ਸਾਲ ਦਾ ਜਿਹੜਾ ਯੂਥ ਜਿਹੜਾ ਜਿਸ ਤਰੀਕੇ ਨਾਲ ਫੜੇ ਜਾ ਰਹੇ ਨੇ। ਸੋ ਬਾਰਡਰ ਏਰੀਆ ਦੇ ਜਿਹੜੇ ਲੋਕ ਨੇ, ਉਹਨਾਂ ਲਈ ਕੋਈ ਜੌਬ ਦੀ ਜਾਂ ਸਪੈਸ਼ਲੀ BSF ਜਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਉਹਨਾਂ ਦੀ ਪ੍ਰਾਇਓਰਟੀ, ਕਿਉਂਕਿ ਯੂਥ ਡਿਸਟਰੈਕਟ ਹੋ ਰਿਹਾ ਕੰਮ ਨਾ ਮਿਲਣ ਦਾ?
No, this is very correct point. Young ਬੱਚੇ ਜਿਹੜੇ ਹੈਗੇ ਉਹ ਕ੍ਰਾਈਮ ਦੇ ਵਿੱਚ ਆ ਰਹੇ ਹੈਗੇ। ਇਨਫੈਕਟ ਕਈ ਕੇਸਾਂ ਦੇ ਵਿੱਚ ਐਸਪੀਓਨੇਜ ਦੇ ਵਿੱਚ ਯੰਗ ਬੱਚਿਆਂ ਦਾ ਜਿਹੜਾ ਇਨਵੋਲਵਮੈਂਟ ਪਾਇਆ ਗਿਆ ਹੈਗਾ। ਸੋ ਇੱਕ ਓਵਰਆਲ ਅਸੀਂ ਮਤਲਬ ਪੰਜਾਬ ਸਰਕਾਰ ਨੇ, CM ਸਾਹਿਬ ਨੇ ਗਵਰਨਮੈਂਟ ਆਫ ਇੰਡੀਆ ਨਾਲ ਵੀ ਟੇਕ ਅਪ ਕੀਤਾ ਹੈ ਕਿ ਇੱਕ ਜਿਹੜਾ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਸੀਗਾ, ਉਸ ਦੇ ਵਿੱਚ ਫੰਡਸ ਮਿਲਦੇ ਸੀ ਡਿਸਟ੍ਰਿਕਟਸ ਨੂੰ। ਸੋ ਉਹ ਫੰਡਸ ਜਿਹੜੇ ਹੈਗੇ ਉਹ ਡਿਸਟ੍ਰਿਕਟਸ ਨੂੰ ਦੁਬਾਰਾ ਦਿੱਤੇ ਜਾਣ ਤੇ ਇੱਕ ਸਕਿੱਲ ਡਿਵੈਲਪਮੈਂਟ ਲਈ ਵੀ ਸਟੇਟ ਦੀ ਹੈਲਪ ਕੀਤੀ ਜਾਵੇ। ਸੋ ਵੇਰੀਅਸ ਫਰੰਟਸ ਤੇ ਦਾ ਕਨਸੈਪਟ is ਕਿ ਜਿਹੜਾ ਸਾਡਾ ਯੂਥ ਹੈ, ਉਹਨਾਂ ਲਈ ਜਾਂ EMPLOYMENT ਜਾਂ ਸੌਫਟ ਲੋਨਸ, ਉਹ ਕੋਈ ਛੋਟੀ ਕੋਈ ਸਟਾਰਟਅਪ ਆਪਣਾ ਸ਼ੁਰੂ ਕਰ ਸਕਣ। ਸੋ ਇਸ ਡਾਇਰੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਕਾਫੀ ਸੀਰੀਅਸਲੀ ਐਫਰਟਸ ਕਰ ਰਹੀ ਹੈ। ਮੈਂ ਰਿਕੁਐਸਟ ਕਰਾਂਗਾ DI ਸਾਹਿਬ ਨੂੰ ਕਿ ਆਪਣੀ ਮਾੜਾ ਜਿਹਾ ਹੈਰੋਇਨ ਰਿਕਵਰੀ ਬਾਰੇ ਦੱਸੋ ਜੀ। ਰਿਵਿਊ ਮੀਟਿੰਗ ਕੀਤੀ ਸੀਗੀ ਜਿਸ ਦੇ ਵਿੱਚ ADGP AGTF, ADGP Counter Intelligence Headquarter ਤੋਂ, CP Amritsar, DIG Border Range, DIG Firozpur Range, SSP Tarn Taran, SSP Amritsar ਦਿਹਾਤੀ, SSP Batala, SSP Gurdaspur ਅਤੇ SSP Pathankot ਨੇ ਪਾਰਟਿਸਿਪੇਟ ਕੀਤਾ। ਤੇ ਮੀਟਿੰਗ ਦਾ ਮੇਨ ਮਕਸਦ ਸੀਗਾ ਜਿਹੜੇ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ 20 ਜਨਵਰੀ ਨੂੰ ਸ਼ੁਰੂ ਕੀਤਾ ਗਿਆ ਹੈਗਾ, ਉਸ ਦਾ ਰਿਵਿਊ ਕੀਤਾ ਗਿਆ ਤੇ ਅੱਗੇ ਲਈ ਸਟ੍ਰੈਟਜੀ ਬਣਾਈ ਗਈ। ਤੇ ਖਾਸ ਤੌਰ ਤੇ ਫਿਰ ਬਟਾਲਾ ਡਿਸਟ੍ਰਿਕਟ ਦੇ ਆਫੀਸਰਸ ਨਾਲ, SHOs ਨਾਲ ਮੈਂ ਸਪੈਸ਼ਲ ਮੀਟਿੰਗ ਕੀਤੀ। ਸੋ ਉਹਨਾਂ ਨਾਲ ਬਟਾਲਾ ਡਿਸਟ੍ਰਿਕਟ ਦੇ ਕ੍ਰਾਈਮ ਨੂੰ ਰਿਵਿਊ ਕੀਤਾ। ਔਰ ਮੈਂ ਦੱਸਣਾ ਚਾਹਾਂਗਾ ਕਿ 20 ਜਨਵਰੀ ਤੋਂ ਜਿਹੜਾ ਕੈਂਪੇਨ ਸ਼ੁਰੂ ਹੋਇਆ ਸੀ, ਉਸ ਦੇ ਵਿੱਚ ਹੁਣ ਤੱਕ 12,275 ਰੇਡਸ ਅਸੀਂ ਕੀਤੇ ਹੈਗੇ। ਅੱਜ 10ਵਾਂ ਦਿਨ ਹੈ ਤੇ 8671 ਜਿਹੜੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ, ਜਿਨ੍ਹਾਂ ਦੇ ਵਿੱਚੋਂ 3721 ਗ੍ਰਿਫਤਾਰੀਆਂ ਹੋਈਆਂ ਤੇ ਸਬਸਟੈਂਟਿਵ ਕੇਸਾਂ ਦੇ ਵਿੱਚ ਤੇ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈਗਾ ਤੇ ਇੰਟਰੋਗੇਸ਼ਨ ਤੋਂ ਬਾਅਦ 3154 ਬੰਦਿਆਂ ਨੂੰ ਰਿਲੀਜ਼ ਕੀਤਾ ਗਿਆ। ਇਸ ਕੈਂਪੇਨ ਦੇ ਵਿੱਚ ਹੁਣ ਤੱਕ 248 ਪ੍ਰੋਕਲੇਮਡ ਆਫੈਂਡਰ ਅਰੈਸਟ ਕੀਤੇ ਗਏ ਹੈਗੇ, 104 ਫਾਇਰਆਰਮਸ ਸੀਜ਼ ਕੀਤੇ ਗਏ ਹੈਗੇ, 95 ਗੱਡੀਆਂ ਸੀਜ਼ ਕੀਤੀਆਂ ਗਈਆਂ, ਭਾਰੀ ਮਾਤਰਾ ਦੇ ਵਿੱਚ ਹੈਰੋਇਨ ਤੇ ਇਨਫੈਕਟ ਪਿਛਲੇ 2 ਦਿਨਾਂ 'ਚ ਅੰਮ੍ਰਿਤਸਰ ਜ਼ਿਲ੍ਹੇ 'ਚ ਤਕਰੀਬਨ 100 ਕੇਜੀ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇਹਨਾਂ ਦੇ ਸੀਜ਼ਰ ਹੋਏ ਹੈਗੇ। ਇਹ ਜਿਹੜਾ ਆਪਰੇਸ਼ਨ ਅਸੀਂ 20 ਜਨਵਰੀ ਨੂੰ ਲਾਂਚ ਕੀਤਾ ਸੀਗਾ, ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਆਪ ਸਾਡੇ ਨਾਲ ਬ੍ਰੇਨਸਟਾਰਮ ਕਰਨ ਤੋਂ ਬਾਅਦ ਉਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਕੁਝ ਜਿਹੜੇ ਇੰਪੋਰਟੈਂਟ ਕੇਸਾਂ ਦੇ ਵਿੱਚ ਉਹਨਾਂ ਨੇ ਕ੍ਰਾਈਮ ਨੂੰ ਟਰੈਕ ਕੀਤਾ, ਰੈਗੂਲਰ ਅਪਡੇਟਸ ਲਈਆਂ ਤੇ ਉਸ ਤੋਂ ਬਾਅਦ ਸੀਐਮ ਸਾਹਿਬ ਦੇ ਨਾਲ ਬਹਿ ਕੇ ਇੱਕ ਸਟ੍ਰੈਟਜੀ ਬਣੀ ਕਿ ਕ੍ਰਾਈਮ ਨੂੰ ਇੱਕ ਓਵਰਆਲ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ, ਗੈਂਗਸਟਰਸ ਦਾ ਜਿਹੜਾ ਇਕੋਸਿਸਟਮ ਹੈ, ਉਸ ਨੂੰ ਡਿਮੋਲਿਸ਼ ਕੀਤਾ ਜਾਏ, ਉਸ ਨੂੰ ਪਹਿਲੇ ਆਇਡੈਂਟੀਫਾਈ ਕਰਕੇ ਉਸ ਨੂੰ ਡਿਮੋਲਿਸ਼ ਕੀਤਾ ਜਾਏ। ਇਸ ਦੇ ਵਿੱਚ ਜਦੋਂ ਅਸੀਂ ਇਕੋਸਿਸਟਮ ਦੀ ਗੱਲ ਕਰਦੇ ਹਾਂ ਵੀ ਇਹਨਾਂ ਦੇ criminal operations, financing, logistics, safe houses, weapon supply chains, communication networks, ਇਸ ਦੇ ਵਿੱਚ ਜਿੰਨੇ ਵੀ ਜਿਹੜੇ ਲੋਕ ਇਨਵੋਲਵ ਹੈਗੇ, ਸਾਰਿਆਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ, ਨੈਟਵਰਕਸ ਨੂੰ ਮੈਪ ਕਰਕੇ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਕੀਤਾ ਜਾਊਗਾ ਜੀ। ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਇਹ ਬਹੁਤ ਸਾਰੇ ਰਿਊਮਰਸ ਜਿਹੜੇ ਸਰਕੂਲੇਟ ਕਰ ਰਹੇ ਹੈਗੇ, ਇਹ ਸਾਡਾ ਆਪਰੇਸ਼ਨ ਬਿਲਕੁਲ ਲਾਫੁਲ ਤੇ ਲੀਗਲ ਹੈ। ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਵਾਂਟਡ ਕ੍ਰਿਮੀਨਲਸ ਦੀ ਅਰੈਸਟ ਲਈ ਜਿਹੜੇ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਅਦਰਵਾਈਜ਼ ਇਹ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਪੁਲਿਸ ਨੂੰ। ਮੈਂ ਇਨਫੈਕਟ ਈਵਨ ਕਿਹਾ ਸੀਗਾ, ਜਿਹੜੇ ਕ੍ਰਾਈਮ ਦੇ ਵਿੱਚ ਵੀ ਇਨਵੋਲਵ ਹੈ, ਮੈਂ ਕਹਾਂਗਾ ਤੁਸੀਂ ਸਰੈਂਡਰ ਕਰੋ, ਮੇਨ ਸਟ੍ਰੀਮ 'ਚ ਆਓ, ਅਸੀਂ ਤੁਹਾਡੇ ਨਾਲ within parameters of law lenient ਵੀ ਲਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਸਰੈਂਡਰ ਕਰਦੇ ਆ, ਪੁਲਿਸ ਦੇ ਕੋਲ ਆਉਂਦੇ ਆ, ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਸ਼ਾਮਿਲ ਕੀਤਾ ਜਾਏ। ਕ੍ਰਿਮੀਨਲ ਦੀ ਸੁਸਾਇਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਜਿਹੜਾ ਕੋਈ ਗੈਂਗਸਟਰ ਹੈ, ਤੁਸੀਂ ਦੇਖਿਆ ਹੋਣਾ, ਅਸੀਂ ਭਾਰਤ ਦਾ ਕੋਨਾ ਨਹੀਂ ਛੱਡਿਆ ਕਿ ਪਿਛਲੇ ਸਾਡੇ ਕੇਸਸ ਹੋਏ ਸੀਗੇ, ਅਸੀਂ ਰਾਏਪੁਰ ਤੋਂ ਫੜ ਕੇ ਬੰਦੇ ਲਿਆਂਦੇ, ਅਸੀਂ ਕਲਕੱਤਾ ਤੋਂ ਫੜ ਕੇ ਬੰਦੇ ਲਿਆਂਦੇ। ਅਸੀਂ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ, ਭਾਰਤ ਤੋਂ ਬਾਹਰ ਵੀ ਜੇ ਕੋਈ ਕ੍ਰਾਈਮ ਕਰੂਗਾ, ਉਸ ਨੂੰ ਲੈ ਕੇ ਆਵਾਂਗੇ, ਉਸ ਨੂੰ ਲਾਅ ਜਿਹੜਾ ਹੈਗਾ ਉਹ ਫੇਸ ਕਰਨਾ ਪਏਗਾ। ਅਸੀਂ ਇੱਕ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਇੱਕ ਆਫਟੈਕ, ਜਿਹੜੀ Overseas Fugitive Tracking and Extradition Cell ਬਣਾਇਆ ਹੈਗਾ, ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨਾਲ, ਫੋਰਨ ਪੁਲਿਸ ਏਜੰਸੀਜ਼ ਨਾਲ ਬਿਹਤਰ ਤਾਲਮੇਲ ਕਰਕੇ ਡਿਸਟ੍ਰਿਕਟਸ ਤੋਂ ਪ੍ਰਪੋਜ਼ਲਸ ਜਿਹੜੇ ਉਹ ਮੰਗਵਾ ਕੇ ਇਹਨਾਂ ਦੀ ਐਕਸਟ੍ਰੈਡੀਸ਼ਨਸ ਨੂੰ ਫਾਸਟ ਟਰੈਕ ਕੀਤਾ ਜਾਊਗਾ। ਫਸਟ ਫੇਜ਼ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ 60 ਇੰਡੀਵਿਜੂਅਲਸ ਨੂੰ ਆਇਡੈਂਟੀਫਾਈ ਕੀਤਾ ਹੈਗਾ ਜਿਹੜੇ ਬਾਹਰ ਬੈਠੇ ਹੈਗੇ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹ ਆਪਣੇ ਯੂਥ ਨੂੰ ਅਲਿਓਰ ਕਰਦੇ ਹੈ, ਉਹਨਾਂ ਨੂੰ ਬਹੁਤ ਘੱਟ ਪੈਸੇ ਦੇ ਕੇ ਉਹਨਾਂ ਤੋਂ ਕ੍ਰਾਈਮ ਕਰਵਾਉਂਦੇ ਆ ਤੇ ਆਪ ਮਹਿਫੂਜ਼ ਬੈਠੇ ਆ। ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਇਹ ਬਿਲਕੁਲ ਵੀ ਇਹਨਾਂ ਦੇ ਜਿਹੜੇ ਫੇਕ ਜਿਹੜੇ ਹੈ ਹੋਪਸ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਸੈੱਟ ਕਰਾ ਦਾਂਗੇ ਤੇ ਤੁਸੀਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਕਰ ਜਾਂਦੇ ਹੋ। ਸੋ ਤੁਸੀਂ ਕ੍ਰਾਈਮ ਤੋਂ ਦੂਰ ਰਹੋ, ਇੱਕ ਪ੍ਰੋਡਕਟਿਵ EMPLOYMENT, development oriented ਕੰਮ ਜਿਹੜੇ ਹੈਗੇ ਉਹਨਾਂ ਤੇ ਜਾਓ। ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਸ਼ੁਰੂ ਕੀਤੀ ਹੈਗੀ, 93946 93946। ਇਸ ਤੇ ਜੇ ਕੋਈ ਇਨਫੋਰਮੇਸ਼ਨ ਦਊਗਾ, ਉਹਦੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਊਗੀ ਤੇ ਉਸ ਸਟੈਪ ਤੇ ਐਕਸ਼ਨ ਕੀਤਾ ਜਾਊਗਾ। ਮੈਂ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਕੋਈ ਵੀ ਗੈਂਗਸਟਰ ਕ੍ਰਾਈਮ ਬਾਰੇ, ਆਰਗੇਨਾਈਜ਼ਡ ਕ੍ਰਾਈਮ ਬਾਰੇ ਕੋਈ ਇਨਫੋਰਮੇਸ਼ਨ ਹੁੰਦੀ ਹੈ, ਸਾਡੀ ਇਸ ਹੈਲਪਲਾਈਨ ਤੇ ਤੁਸੀਂ ਇਨਫੋਰਮੇਸ਼ਨ ਦਿਓ। ਇਹ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ 10 ਕਰੋੜ ਸਾਡੇ ਰਿਵਾਰਡ ਹੈਡ ਦੇ ਵਿੱਚ ਇਸ ਸਾਲ ਐਲੋਕੇਟ ਕੀਤੇ ਹੈ, ਦੋਵੇਂ ਡਰੱਗਸ ਲਈ ਤੇ ਆਰਗੇਨਾਈਜ਼ਡ ਕ੍ਰਾਈਮ ਬਾਰੇ ਜੇ ਕੋਈ ਇਨਫੋਰਮੇਸ਼ਨ ਦਿੰਦਾ ਹੈ। 60,000 ਪਰ ਕੇਜੀ ਆਫ ਹੈਰੋਇਨ, ਉਹਦੇ ਵਿੱਚ ਪਬਲਿਕ ਦੇ ਲੋਕ, ਜਿਵੇਂ ਪਿੱਛੇ ਅੰਮ੍ਰਿਤਸਰ ਚ ਵੀਡੀਸੀ ਨੇ ਸਾਨੂੰ ਇਤਲਾ ਦਿੱਤੀ ਸੀਗੀ, ਤੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ, ਜਿਹੜੇ ਪੁਲਿਸ ਦੇ ਅਫਸਰ ਹੈਗੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ। 40,000 ਪਰ ਕੇਜੀ ਜਿਹੜਾ ਸੋਰਸ ਨੂੰ ਜਿਹੜੇ ਇਨਫੋਰਮੇਸ਼ਨ ਦੇਵੇਗਾ ਤੇ 20,000 ਪਰ ਕੇਜੀ ਜਿਹੜੇ ਇਨਵੈਸਟੀਗੇਟਿੰਗ ਆਫੀਸਰ ਹੈ ਉਹਨਾਂ ਨੂੰ ਰਿਵਾਰਡ ਮਿਲੂਗਾ। ਜਿੱਥੇ ਕਿਤੇ ਕੋਈ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ, ਉਹਦਾ ਵੀ ਪਰ ਫ੍ਰੀਜ਼ਿੰਗ ਆਰਡਰ 20,000 ਦਾ ਕੈਸ਼ ਰਿਵਾਰਡ ਆਈਓ ਲਈ ਹੈਗਾ ਤੇ ਹਰ ਚੀਜ਼ ਲਈ ਜਿਹੜਾ ਹੈਗਾ ਰਿਵਾਰਡ ਹੈਗਾ। ਸਾਡਾ ਫੋਕਸ ਰਹੂਗਾ ਕਿ ਕ੍ਰਿਮੀਨਲ ਫਾਈਨੈਂਸਿੰਗ ਨੂੰ ਆਈਡੈਂਟੀਫਾਈ ਕੀਤਾ ਜਾਵੇ, ਜਿਹੜੇ ਨਵੇਂ ਬੀਐਨਐਸਐਸ ਦੇ ਵਿੱਚ ਸੈਕਸ਼ਨ 107, ਅਦਰ ਯੂਏਪੀਏ ਦੇ ਵਿੱਚ 25 ਸੈਕਸ਼ਨ ਹੈਗਾ, ਐਨਡੀਪੀਐਸ ਦੇ ਵਿੱਚ 68F ਹੈਗਾ। ਤਾਂ ਫ੍ਰੀਜ਼ਿੰਗ ਆਫ ਪ੍ਰਾਪਰਟੀ, ਜਿਹੜੀ ਪ੍ਰੋਸੀਡਸ ਆਫ ਕ੍ਰਾਈਮ ਹੈ ਜਾਂ ਕ੍ਰਿਮੀਨਲ ਫਾਈਨੈਂਸਿੰਗ ਹੈ, ਉਸ ਤੇ ਵਿਸ਼ੇਸ਼ ਧਿਆਨ ਦਿੱਤਾ ਜਾਊਗਾ। ਜਿਹੜੇ ਇਲੀਗਲ ਟਰੈਵਲ ਨੈਟਵਰਕਸ ਹੈਗੇ, ਜਿਹੜੇ ਇਹਨਾਂ ਨੂੰ ਕ੍ਰਿਮੀਨਲਸ ਨੂੰ ਬਾਹਰ ਭੇਜਦੇ ਆ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਸੋ ਓਵਰਆਲ ਜਿਹੜੀ ਇਹ ਸਾਡੀ ਸਟ੍ਰੈਟਜੀ ਹੈਗੀ ਕਿ ਪੰਜਾਬ ਦੇ ਵਿੱਚ ਅਸੀਂ ਗੈਂਗਸਟਰਸ ਕ੍ਰਾਈਮ ਨੂੰ ਅਸੀਂ ਬਿਲਕੁਲ ਜੜ ਤੋਂ ਖਤਮ ਕਰ ਦਾਂਗੇ। ਪੰਜਾਬ ਦੇ ਵਿੱਚ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ। ਅਸੀਂ ਗੈਂਗਸਟਰਸ ਨੂੰ ਦੇਸ਼ ਦੇ ਕੋਨੇ-ਕੋਨੇ ਤੱਕ ਅਸੀਂ ਟਰੈਕ ਕਰਾਂਗੇ, ਉਹਨਾਂ ਨੂੰ ਫੜ ਕੇ ਲਾਵਾਂਗੇ। Thank you very much and we are open to questions.
Sir, ਇਹ ਤੇ ਦੇਸ਼ ਦੇ ਅੰਦਰ ਦੀ ਗੱਲ ਤੁਸੀਂ ਕਰ ਰਹੇ ਹੋ, ਜਿਹੜੇ ਵਿਦੇਸ਼ 'ਚ ਬੈਠੇ ਕਾਲਾਂ ਕਰ ਰਹੇ ਨੇ, ਉਹਨਾਂ ਨੂੰ ਕੀ ਆਪਾਂ ਨੱਥ ਨਹੀਂ ਪਾ ਰਹੇ ਹਾਲ ਤੱਕ? ਕਿਉਂਕਿ ਬਟਾਲਾ ਦੇ ਵਿੱਚ ਬਹੁਤ ਮਸ਼ਹੂਰ ਹੈ, ਡੋਨੀ ਬੱਲ ਦੀਆਂ ਕਾਲਸ ਆਉਂਦੀਆਂ ਨੇ ਸਾਰਿਆਂ ਨੂੰ ਜ਼ਿਆਦਾਤਰ।
ਦੇਖੋ, ਐਸਾ ਇੱਕ ਤਾਂ ਮੈਂ ਜ਼ਰੂਰ ਕਹਾਂਗਾ ਮੈਂ ਵੀ ਕ੍ਰਿਮੀਨਲ ਨੂੰ ਗਲੋਰੀਫਾਈ ਨਾ ਕੀਤਾ ਜਾਵੇ, ਸੋਸ਼ਲ ਮੀਡੀਆ ਤੇ ਵੀ ਨਾ ਕੀਤਾ ਜਾਵੇ। ਇੱਕ ਜਿਹੜੇ ਬੰਦੇ ਕਾਲ ਕਰਦੇ ਆ, ਇਨਫੈਕਟ ਸਾਡੀ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ, ਅਸੀਂ ਟਾਰਗੇਟ ਹਾਰਡਨਿੰਗ ਕਰਦੇ ਹਾਂ, ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜੀ ਕਾਲ ਹੈਗੀ ਉਸ ਨੂੰ ਟਰੇਸ ਕਰਦੇ ਹਾਂ, ਜਿਹੜੇ ਉਹਨਾਂ ਦੇ ਲੋਕਲ ਐਸੋਸੀਏਟਸ ਹੈਗੇ ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਂਦਾ ਹੈ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਕੋਈ ਵੀ ਕਾਲ ਤੁਹਾਡੇ ਕੋਲ ਆਉਂਦੀ ਹੈ, ਤੁਸੀਂ ਇਮੀਡੀਏਟਲੀ ਸਾਨੂੰ ਦੱਸੋ, ਸਾਡੀ ਹੈਲਪਲਾਈਨ ਤੇ ਦੱਸੋ ਤੇ ਉਸ ਤੇ ਅਸੀਂ ਬਹੁਤ ਕਾਰਗਰ ਕਾਰਵਾਈ ਕਰਾਂਗੇ।
ਸਰ, ਉਹ ਤਾਂ ਦੱਸ ਰਹੇ ਆ ਜੀ, ਲੇਕਿਨ ਹੁੰਦਾ ਕੀ ਹੈ ਕਿ ਜਦੋਂ ਕਾਲਸ ਆਉਂਦੀਆਂ ਤਾਂ ਉਹ ਬੰਦਾ ਡਾਇਰੈਕਟਲੀ ਕਹਿੰਦਾ ਹੈਗਾ ਕਿ ਜੀ ਮੈਂ ਜਿਹਨੂੰ ਜਾ ਕੇ ਮੇਰਾ ਨੰਬਰ ਸੁਣਾਣਾ ਸੁਣਾ ਦੇ, ਜਿਹਨੂੰ ਜਾ ਕੇ ਮੇਰੀ ਕਾਲ ਸੁਣਾਣੀ ਸੁਣਾ ਦੇ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਇਸ ਤਰ੍ਹਾਂ ਦੇ ਬੰਦਿਆਂ ਨੂੰ ਅਸੀਂ ਬਾਹਰੋਂ ਲੈ ਕੇ ਆਵਾਂਗੇ। ਸਾਡੇ ਕਾਫੀ ਸਕਸੈਸ ਮਿਲੇ ਹੈਗੇ। ਤੋ ਸਾਡਾ ਇਸੇ ਲਈ ਅਸੀਂ ਆਫਟੈਕ ਸੈੱਟ ਕੀਤਾ ਹੈ ਕਿ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈ, ਇਹਨਾਂ ਨੂੰ ਦੇਸ਼ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਉਹ ਲਾਅ ਨੂੰ ਫੇਸ ਕਰ ਸਕਣ।
ਸਰ, ਪੰਜਾਬ ਦੇ ਵਿੱਚ ਤੇ ਐਕਸਟੋਰਸ਼ਨਸ, ਕੈਨੇਡਾ ਸਰੀ ਦੇ ਵਿੱਚ ਵੀ ਇਹੋ ਜਿਹੇ ਕੇਸਿਸ ਬਹੁਤ ਸਾਹਮਣੇ ਆ ਰਹੇ ਨੇ ਲਗਾਤਾਰ। ਇਹ ਦੋਵਾਂ ਦੀ ਇੰਟਰਕਨੈਕਸ਼ਨ ਹੈ ਕਿਉਂਕਿ ਉੱਥੇ ਵੀ ਪੰਜਾਬੀ ਮੂਲ
Yes, you are right. In fact, ਇਹਦੀ ਜਿਹੜੀ ਬੈਕਗ੍ਰਾਉਂਡ ਹੈਗੀ ਕਿ ਜਿਹੜੀ ਸਾਡੀ ਜੀਓਗ੍ਰਾਫਿਕਲ ਲੋਕੇਸ਼ਨ ਹੈ, ਕਿਉਂਕਿ ਗੈਂਗਸਟਰ ਕੁਝ ਪਾਕਿਸਤਾਨ ਦੇ ਵਿੱਚ ਵੀ ਬੈਠੇ ਹੈ, ਪਾਕਿਸਤਾਨ ਦੀ ਆਈਐਸਆਈ ਨੂੰ ਪੂਰੀ ਤਰ੍ਹਾਂ ਇਸ ਦੀ ਜਿਹੜੀ ਉਹ ਸਪੋਰਟ ਕਰਦੀ ਹੈ ਤੇ ਜਿਹੜੇ ਡਾਇਸਪੋਰਾ ਦੇ ਵਿੱਚ ਇਸ ਤਰ੍ਹਾਂ ਦੇ ਐਲੀਮੈਂਟਸ ਬਾਹਰ ਬੈਠੇ ਹੈਗੇ, ਉਹ ਸਾਡੇ ਯੂਥ ਨੂੰ ਬਰਗਲਾ ਲੈਂਦੇ ਆ ਤੇ ਜਿਹੜਾ ਲੋਕਲ ਯੂਥ ਹੈ, ਦੇਖੋ, ਐਗਜ਼ੀਕਿਊਟ ਉਹਨਾਂ ਤੋਂ ਕਰਾਉਂਦੇ ਆ। ਸੋ ਮੈਂ ਅਗੇਨ ਕਹਾਂਗਾ ਕਿ ਇਹ ਇੱਕ ਤਰ੍ਹਾਂ ਦੀ ਪ੍ਰੋਕਸੀ ਵਾਰ ਹੈ ਜਿਹੜੀ ਪੰਜਾਬ ਲੜ ਰਿਹਾ।
ਸਰ, ਇਹਨੂੰ ਕਿੱਦਾਂ ਇਸ ਚੀਜ਼ ਨੂੰ ਕੰਪੀਟ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਕੈਨੇਡਾ ਦੇ ਵਿੱਚ ਸਰੀ ਦੇ ਕਹਿ ਰਹੇ ਕਿ ਸ਼ਾਇਦ ਕੰਡੀਸ਼ਨਸ ਹੀ ਓਵਰਆਲ ਖਤਮ ਹੋ ਚੁੱਕੀਆਂ, ਉਹਨਾਂ ਨੇ ਹੱਥ ਹੀ ਖੜੇ ਕਰਤੇ ਕੰਡੀਸ਼ਨਸ।
ਤੇ ਦੇਖੋ ਜੀ, ਅਸੀਂ ਤੇ ਇਸ ਤੇ ਨੱਥ ਪਾਵਾਂਗੇ। ਸਾਨੂੰ ਬਹੁਤ ਸਕਸੈਸਸ ਮਿਲੇ ਹੈ। ਇਨਫੈਕਟ ਬਟਾਲਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਕੇਸ ਜਿਹੜਾ ਸਾਡਾ ਅਨਟ੍ਰੇਸਡ ਨਹੀਂ ਹੈ। ਅਸੀਂ ਸਾਰੇ ਕੇਸਾਂ ਨੂੰ ਟਰੇਸ ਕੀਤਾ ਹੈ। ਸਾਨੂੰ ਤੁਹਾਡਾ ਸਹਿਯੋਗ ਚਾਹੀਦਾ, ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ ਤੇ ਅਸੀਂ ਜੜ ਤੋਂ, ਤੁਸੀਂ ਦੇਖੋਗੇ, ਇਹ ਗੈਂਗਸਟਰਵਾਦ ਨੂੰ ਖਤਮ ਕਰਾਂਗੇ।
ਸੋ ਸਰ, ਆਫਟਰ ਮਿਸ਼ਨ ਸਿੰਦੂਰ ਜਿਹੜਾ ਹੈ, ਇਹ ਅਕ੍ਰੋਸ ਬਾਰਡਰ ਜਿਹੜੀ ਹੈ ਡਰੋਨ ਐਕਟੀਵਿਟੀ, ਉਹ ਕਾਫੀ ਜ਼ਿਆਦਾ ਵਧੀ ਔਰ ਦੇਖਣ ਚ ਆਇਆ ਕਿ ਜਿਹੜੀ ਬਾਰਡਰ ਡਿਸਟ੍ਰਿਕਟ, ਖਾਸ ਤੌਰ ਤੇ ਗੁਰਦਾਸਪੁਰ ਦੀ ਗੱਲ ਹੈ ਜਾਂ ਅੰਮ੍ਰਿਤਸਰ, ਪਠਾਨਕੋਟ ਤੱਕ ਜਿਹੜੇ ਨੇ ਵੈਪਨਸ ਰਿਕਵਰੀਆਂ ਹਾਲੇ ਕਿ ਵੱਡੇ ਪੱਧਰ ਤੇ ਹੋ ਰਹੀ ਹੈ, ਪਰ ਤੁਹਾਨੂੰ ਲੱਗਦਾ ਹੈ ਕਿ ਇਸ ਚੀਜ਼ ਬਾਰੇ ਜਿਹੜਾ ਐਂਟੀ ਡਰੋਨ ਸਿਸਟਮ ਜਿਸ ਤਰ੍ਹਾਂ ਪਹਿਲੇ ਆਰਮੀ ਵੱਲੋਂ ਜਿਸ ਤਰ੍ਹਾਂ ਯੂਜ਼ ਕੀਤਾ ਜਾਂਦਾ ਸੀ, ਉਹਦੀ ਜ਼ਰੂਰਤ ਹੈ, ਕਿਉਂਕਿ ਹੁਣ ਡ੍ਰੌਪਿੰਗ ਜਿਹੜੀ ਹੋ ਰਹੀ ਹੈ ਵਿਲੇਜ ਦੇ ਅੰਦਰ ਤੱਕ ਆ ਕੇ ਹੋ ਰਹੀ ਹੈ, ਇਸ ਚੀਜ਼ ਬਾਰੇ ਕੀ?
ਤੇ ਇੱਕ ਚੀਜ਼ ਤਾਂ ਮੈਂ ਖੁੱਲ ਕੇ ਕਹਾਂਗਾ ਕਿ ਮੈਂ ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ ਦੀ ਪ੍ਰੈਸ ਦੀ ਸਿਫਤ ਕਰਦਾ ਕਿ ਤੁਹਾਡੀ ਜਿਹੜੀ ਨੌਲੇਜ ਹੈਗੀ, ਉਹ ਬਿਲਕੁਲ ਅਪ ਟੂ ਡੇਟ ਹੈ ਤੇ ਤੁਸੀਂ ਬਹੁਤ ਸਹੀ ਗੱਲ ਦੱਸੀ ਹੈ। We are aware of this challenge. There has been a multifold increase in Pakistan's activities after Op Sindoor. So technically Punjab ਕੱਲਾ ਸੂਬਾ ਹੈਗਾ ਦੇਸ਼ ਦੇ ਵਿੱਚ ਜਿਸਨੇ ਐਂਟੀ ਡਰੋਨ ਸਿਸਟਮਸ ਜਿਨ੍ਹਾਂ ਨੇ ਇੰਸਟਾਲ ਕੀਤੇ ਹੈਗੇ। ਬੀਐਸਐਫ ਨਾਲ ਪੰਜਾਬ ਪੁਲਿਸ ਦਾ ਬਹੁਤ ਚੰਗਾ ਤਾਲਮੇਲ ਹੈ। ਅਸੀਂ ਇਕੱਠੇ ਆਰਮੀ ਦੇ ਨਾਲ ਸਾਡਾ ਚੰਗਾ ਤਾਲਮੇਲ ਹੈ। ਸੋ ਹਜੇ ਵੀ ਐਜ਼ ਵੀ ਆਰ ਸਪੀਕਿੰਗ ਉਹ ਨਵੇਂ ਐਂਟੀ ਡਰੋਨ ਸਿਸਟਮਸ ਦੇ ਯੂਜ਼ਰ ਟ੍ਰਾਇਲਸ ਚੱਲ ਰਹੇ ਹੈਗੇ। ਬੀਐਸਐਫ ਵੀ ਕਰ ਰਹੀ ਹੈ, ਪੰਜਾਬ ਪੁਲਿਸ ਵੀ ਕਰ ਰਹੀ ਹੈ। ਸੋ ਇਹ ਜਿਹੜੀ ਏਡੀਐਸ ਦੀ ਪੈਨੀਟ੍ਰੇਸ਼ਨ ਵਧਾਈ ਜਾਊਗੀ। ਮੈਂ ਦੱਸਣਾ ਚਾਹਾਂਗਾ, ਇਨਫੈਕਟ ਮੈਂ ਹਜੇ ਮੀਡੀਆ 'ਚ ਨਹੀਂ ਆਇਆ ਤਾਂ I am breaking the news from here. Later ਆਪਣੇ ਡੀਆਈਜੀ ਸਾਹਿਬ ਦੱਸ ਦੇਣਗੇ ਕਿ ਸਾਡੇ 51 ਕੇਜੀ, ਉਹਨਾਂ ਨੂੰ ਐਸਐਸਪੀ ਅੰਮ੍ਰਿਤਸਰ ਰੂਰਲ ਨੂੰ ਕਹਿੰਦੀ ਬੁਲਾ ਲਓ, ਸੁਹੇਲ ਉਹਨਾਂ ਨੂੰ ਦੀ ਜਿਹੜੀ ਕੱਲ ਲੇਟ ਨਾਈਟ ਅੰਮ੍ਰਿਤਸਰ ਰੂਰਲ ਦੇ ਵਿੱਚ ਹੋਈ ਹੈ, ਤੋ ਇਹ ਬਹੁਤ ਹੈਵੀ ਰਿਕਵਰੀ ਜਿਹੜੀ ਹੈਰੋਇਨ ਦੀ ਅੰਮ੍ਰਿਤਸਰ ਰੂਰਲ ਦੇ ਇਹਨਾਂ ਨੇ ਜਿਹੜੇ ਬੰਦੇ, ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਹੈ, ਉਹਨਾਂ ਦੇ ਹੈਂਡਲਰਸ ਪਾਕਿਸਤਾਨ ਦੇ ਵਿੱਚ ਬੈਠੇ ਸੀ। ਇੱਕ ਟੈਕਨੀਕਲ ਤਰੀਕੇ ਨਾਲ ਆਪਰੇਟ ਕਰਦੇ ਹੋਏ ਇੱਕ ਬਹੁਤ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਪ੍ਰਾਪਤ ਹੋਈ।
ਸੋ ਸਰ, ਯੂਥ ਡਿਸਟਰੈਕਟ ਹੋ ਰਿਹਾ, ਜਿਸ ਤਰ੍ਹਾਂ ਤੁਸੀਂ ਵੀ ਪਹਿਲੇ ਸਮੇਂ 'ਚ ਦੱਸਿਆ ਸੀਗਾ, ਖਾਸ ਤੌਰ ਤੇ ਪਠਾਨਕੋਟ ਤੋਂ 15 ਤੋਂ 16 ਸਾਲ ਦਾ ਜਿਹੜਾ ਯੂਥ ਜਿਹੜਾ ਜਿਸ ਤਰੀਕੇ ਨਾਲ ਫੜੇ ਜਾ ਰਹੇ ਨੇ। ਸੋ ਬਾਰਡਰ ਏਰੀਏ ਦੇ ਜਿਹੜੇ ਲੋਕ ਨੇ, ਉਹਨਾਂ ਲਈ ਕੋਈ ਜੌਬ ਦੀ ਜਾਂ ਸਪੈਸ਼ਲੀ BSF ਜਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਉਹਨਾਂ ਦੀ ਪ੍ਰਾਇਓਰਟੀ, ਕਿਉਂਕਿ ਯੂਥ ਡਿਸਟਰੈਕਟ ਹੋ ਰਿਹਾ ਕੰਮ ਨਾ ਮਿਲਣ ਦਾ?
No, this is very correct point. Young ਬੱਚੇ ਜਿਹੜੇ ਹੈਗੇ, ਉਹ ਕ੍ਰਾਈਮ ਦੇ ਵਿੱਚ ਆ ਰਹੇ ਹੈਗੇ। ਇਨਫੈਕਟ ਕਈ ਕੇਸਾਂ ਦੇ ਵਿੱਚ ਐਸਪੀਓਨੇਜ ਦੇ ਵਿੱਚ ਯੰਗ ਬੱਚਿਆਂ ਦਾ ਜਿਹੜਾ ਇਨਵੋਲਵਮੈਂਟ ਪਾਇਆ ਗਿਆ ਹੈਗਾ। ਸੋ ਇੱਕ ਓਵਰਆਲ ਅਸੀਂ ਮਤਲਬ ਪੰਜਾਬ ਸਰਕਾਰ ਨੇ, ਸੀਐਮ ਸਾਹਿਬ ਨੇ ਗਵਰਨਮੈਂਟ ਆਫ ਇੰਡੀਆ ਨਾਲ ਵੀ ਟੇਕ ਅਪ ਕੀਤਾ ਹੈ ਕਿ ਇੱਕ ਜਿਹੜਾ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਸੀਗਾ, ਉਸ ਦੇ ਵਿੱਚ ਫੰਡਸ ਮਿਲਦੇ ਸੀ ਡਿਸਟ੍ਰਿਕਟਸ ਨੂੰ। ਸੋ ਉਹ ਫੰਡਸ ਜਿਹੜੇ ਹੈਗੇ, ਉਹ ਡਿਸਟ੍ਰਿਕਟਸ ਨੂੰ ਦੁਬਾਰਾ ਦਿੱਤੇ ਜਾਣ ਤੇ ਇੱਕ ਸਕਿੱਲ ਡਿਵੈਲਪਮੈਂਟ ਲਈ ਵੀ ਸਟੇਟ ਦੀ ਹੈਲਪ ਕੀਤੀ ਜਾਵੇ। ਸੋ ਵੇਰੀਅਸ ਫਰੰਟਸ ਤੇ ਦਾ ਕਨਸੈਪਟ is ਕਿ ਜਿਹੜਾ ਜਿਹੜਾ ਸਾਡਾ ਯੂਥ ਹੈ, ਉਹਨਾਂ ਲਈ ਜਾਂ EMPLOYMENT ਜਾਂ ਸੌਫਟ ਲੋਨਸ, ਉਹ ਕੋਈ ਛੋਟੀ ਕੋਈ ਸਟਾਰਟਅਪ ਆਪਣਾ ਸ਼ੁਰੂ ਕਰ ਸਕਣ। ਸੋ ਇਸ ਡਾਇਰੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਕਾਫੀ ਸੀਰੀਅਸਲੀ ਐਫਰਟਸ ਕਰ ਰਹੀ ਹੈ। ਮੈਂ ਰਿਕੁਐਸਟ ਕਰਾਂਗਾ ਡੀਆਈਜੀ ਸਾਹਿਬ ਨੂੰ ਕਿ ਆਪਣੀ ਮਾੜਾ ਜਿਹਾ ਹੈਰੋਇਨ ਰਿਕਵਰੀ ਬਾਰੇ ਦੱਸੋ।
ਅੰਮ੍ਰਿਤਸਰ ਰੂਰਲ ਪੁਲਿਸ ਨੇ ਸ਼੍ਰੀ ਸੁਹੇਲ ਮੀਰ IPS SSP ਸਾਹਿਬ ਦੀ ਜੇਰੇ ਨਿਗਰਾਨੀ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਐਨਡੀਪੀਐਸ ਫਰੰਟ ਤੇ ਸਰ, ਜਦੋਂ ਕਿ ਅਸੀਂ 51.5 ਕਿਲੋ ਹੈਰੋਇਨ ਬਰਾਮਦ ਕੀਤੀ ਤੇ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਹੈਗਾ। ਸਰ, ਇਹ ਇੰਟੈਲੀਜੈਂਸ ਬੇਸਡ ਤੇ ਹਿਊਮਨ ਇੰਟ ਤੇ ਬੇਸਡ ਆਪਰੇਸ਼ਨ ਸੀਗਾ ਸਰ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇਸ ਗੱਲ ਵੱਲ ਪੁਆਇੰਟ ਕਰਦੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਸੀਗੇ, ਸਰਹੱਦੋਂ ਪਾਰ ਬੈਠੇ ਜਿਹੜੇ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਜਿਹੜਾ ਬੰਦਾ ਪਾਰਟਿਸਿਪੇਟ ਕਰ ਰਿਹਾ ਤੇ ਪਲੱਸ ਜਿਹੜੇ ISI ਦੇ ਇਸ਼ਾਰੇ ਤੇ ਐਨਡੀਪੀਐਸ ਪੰਜਾਬ ਦੀ ਸਰਹੱਦਾਂ ਵੱਲੋਂ ਸਰ ਧੱਕ ਰਹੇ ਨੇ ਇਸ ਦੇਸ਼ ਵਿੱਚ, ਉਹਨਾਂ ਨਾਲ ਸੀਗੇ ਸਰ। ਤੇ ਉਹਦੇ ਵਿੱਚ ਸਰ ਅਸੀਂ ਅੱਗੇ ਹੋਰ ਅਰੈਸਟ ਕਰਾਂਗੇ ਸਰ। ਹੁਣ ਗੁਰਜੀਤ ਤੇ ਰਣਜੀਤ ਨਾਮ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਰ। ਇਹ PS Ajnala ਦੇ ਰਹਿਣ ਵਾਲੇ ਨੇ ਤੇ ਰਿਕਵਰੀ ਸਰ ਘਰਿੰਡਾ ਥਾਣੇ ਦੇ ਵਿੱਚੋਂ ਹੋਈ ਹੈ ਸਰ। ਇਸ ਤੋਂ ਸਰ 2-3 ਦਿਨ ਪਹਿਲਾਂ ਸਾਡੇ ਕੋਲੇ ਸਰ ਤਕਰੀਬਨ 43 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ, ਜਿਹੜਾ ਬਹੁਤ ਅੱਛਾ ਸਰ ਉਹਦੇ ਵਿੱਚ VDC ਦਾ ਤੇ ਪੁਲਿਸ ਦਾ ਤਾਲਮੇਲ ਸਰ ਸਾਹਮਣੇ ਆਇਆ। 24 ਘੰਟਿਆਂ ਦੇ ਵਿੱਚ ਸਰ ਅਸੀਂ 100 ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਸਰ ਇਹ ਬਹੁਤ ਇੱਕ ਪ੍ਰਭਾਵੀ ਜਿਹੜਾ ਨਾਰਕੋ ਟੈਰਰਿਜ਼ਮ ਉੱਤੇ ਪ੍ਰਹਾਰ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਆਪ ਜੀ ਦੇ ਅਗਵਾਈ ਹੇਠ ਕੀਤਾ ਗਿਆ ਸੀ। ਧੰਨਵਾਦ ਸਰ।